ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਆਪਣੇ ਘਰ ਦੇ ਘਰਾਂ ਦੇ ਵਿੱਚ ਮਿੱਟੀ ਦੇ ਅਜਿਹੇ ਘਰ ਬਣੇ ਦੇਖੇ ਹੋਣਗੇ ਜਿਨ੍ਹਾਂ ਨੂੰ ਇੱਕ ਛੋਟਾ ਜਿਹਾ ਜੀਵ ਬਣਾ ਕੇ ਆਉਂਦਾ ਹੈ, ਜੋ ਕਿ ਕੁਦਰਤ ਦੁਆਰਾ ਹੀ ਰਚਿਆ ਗਿਆ ਹੈ ਜੀ। ਉਹ ਇਸ ਘਰ ਨੂੰ ਆਪ ਬਣਾਉਂਦਾ ਹੈ। ਸੰਗਤ ਜੀ, ਅਸੀਂ ਗੱਲ ਕਰ ਰਹੇ ਹਾਂ ਘਰਕੀਣੀ ਮੱਖੀ ਦੀ। ਇਹ ਆਪਣਾ ਘਰ ਕਦੇ ਵੀ ਪੇੜ ਪੌਦਿਆਂ ਉੱਤੇ ਨਹੀਂ ਬਣਾਉਂਦਾ। ਇਸ ਦਾ ਘਰ ਹੀ ਹਮੇਸ਼ਾ ਦੀਵਾਰਾਂ ਉੱਪਰ ਜਾਂ ਫਿਰ ਕਿਸੇ ਤੰਗ ਜਗ੍ਹਾ ਦੇ ਉੱਪਰ ਸਾਨੂੰ ਦੇਖਣ ਨੂੰ ਮਿਲਦਾ ਹੈ। ਸੰਗਤ ਜੀ, ਜੇਕਰ ਇਹ ਮੱਖੀ ਤੁਹਾਡੇ ਘਰ ਆਪਣਾ ਮਿੱਟੀ ਦਾ ਘਰ ਬਣਾਉਂਦੀ ਹੈ ਜਾਂ ਫਿਰ ਪਹਿਲਾਂ ਬਣਾ ਕੇ ਹੁਣ ਉਸ ਘਰ ਵਿੱਚ ਨਹੀਂ ਨਹੀਂ ਰਹਿੰਦੀ, ਤਾਂ ਇਹ ਕੀ ਸੰਕੇਤ ਕੁਦਰਤ ਦੁਆਰਾ ਤੁਹਾਨੂੰ ਦਿੱਤੇ ਜਾਂਦੇ ਹਨ? ਸੰਗਤ ਜੀ, ਸ਼ਾਸਤਰਾਂ ਵਿੱਚ ਇਸ ਮੱਖੀ ਬਾਰੇ ਕਾਫੀ ਕੁਝ ਲਿਖਿਆ ਮਿਲਦਾ ਹੈ। ਇਹ ਮੱਖੀ ਮਧੂ ਮੱਖੀ ਨਾਲੋਂ ਥੋੜ੍ਹੀ ਵੱਡੀ ਹੁੰਦੀ ਹੈ, ਜਿਸ ਦਾ ਰੰਗ ਪੀਲਾ ਅਤੇ ਉਸ ਦੇ ਉੱਪਰ ਕਾਲੇ ਰੰਗ ਰੰਗ ਦੀਆਂ ਧਾਰੀਆਂ ਹੁੰਦੀਆਂ ਹਨ। ਸੰਗਤ ਜੀ, ਕਈ ਲੋਕਾਂ ਨੂੰ ਲੱਗਦਾ ਹੈ ਕਿ ਇਹ ਕਿ ਇਹ ਮਧੂ ਮੱਖੀ ਵਾਂਗ ਡੰਗ ਮਾਰਦੀ ਹੈ, ਪਰ ਦੋਸਤੋ, ਇਹ ਬਿਲਕੁਲ ਝੂਠ ਹੈ। ਇਹ ਬਹੁਤ ਜ਼ਿਆਦਾ ਸ਼ਰਮੀਲੀ ਹੁੰਦੀ ਹੈ। ਇਹ ਉਹਨਾਂ ਘਰਾਂ ਵਿੱਚ ਹੀ ਆਪਣਾ ਘਰ ਬਣਾਉਂਦੀ ਹੈ ਜੋ ਘਰ ਜ਼ਿਆਦਾ ਚੰਗੇ ਹੁੰਦੇ ਹਨ ਜਾਂ ਜੋ ਕਿ ਕਦੇ ਵੀ ਕਿਸੇ ਦਾ ਬੁਰਾ ਨਹੀਂ ਕਰਦੇ ਅਤੇ ਨਾ ਹੀ ਬੁਰਾ ਸੋਚਦੇ ਹਨ। ਸੰਗਤ ਜੀ, ਇਹ ਗਿੱਲੀ ਮਿੱਟੀ ਦੇ ਨਾਲ ਨਾਲ ਆਪਣੇ ਮੂੰਹ ਦੀ ਲਾਰ ਨਾਲ ਆਪਣਾ ਘਰ ਬਣਾਉਂਦੀ ਹੈ। ਸੰਗਤ ਜੀ, ਇੱਥੋਂ ਤੱਕ ਤੁਹਾਨੂੰ ਸਭ ਗੱਲਾਂ ਪਤਾ ਹੋਣਗੀਆਂ, ਪਰ ਅੱਗੇ ਤੁਹਾਨੂੰ ਜੋ ਅਸੀਂ ਦੱਸਣ ਜਾ ਰਹੇ ਹਾਂ, ਜੋ ਗੱਲਾਂ ਪੁਰਾਣੇ ਸ਼ਾਸਤਰਾਂ ਵਿੱਚ ਇਸ ਜੀਵ ਦੇ ਬਾਰੇ ਕੁਦਰਤੀ ਵਿਵਹਾਰ ਨਾਲ ਸੰਬੰਧਿਤ ਹੁੰਦੀਆਂ ਹਨ, ਉਹਨਾਂ ਬਾਰੇ ਗੱਲ ਕਰਾਂਗੇ। ਸੰਗਤ ਜੀ, ਗ੍ਰਹਿਾਂ ਦੇ ਮੁਤਾਬਕ ਘਰਕੀਣੀ ਮੱਖੀ ਦਾ ਘਰ ਆ ਕੇ ਮਿੱਟੀ ਦਾ ਘਰ ਬਣਾਉਣਾ ਬੜਾ ਹੀ ਚੰਗਾ ਮੰਨਿਆ ਜਾਂਦਾ ਹੈ। ਇਹ ਘਰ ਵਿੱਚ ਖੁਸ਼ਹਾਲੀ ਅਤੇ ਨਵੇਂ ਕੰਮਾਂ ਨੂੰ ਪੂਰਾ ਹੋਣ ਦੀ ਸੂਚਨਾ ਵੀ ਦਿੰਦਾ ਹੈ। ਸੰਗਤ ਜੀ, ਸ਼ਾਸਤਰਾਂ ਵਿੱਚ ਇਸ ਦੇ ਦੋ ਘਰਾਂ ਦਾ ਜ਼ਿਕਰ ਕੀਤਾ ਗਿਆ ਹੈ, ਜਿਸ ਵਿੱਚ ਇੱਕ ਅਜਿਹਾ ਘਰ ਤਿਆਰ ਕੀਤਾ ਜਾਂਦਾ ਹੈ ਜਿਸ ਦੇ ਜ਼ਿਆਦਾ ਸੁਰਾਖ ਹੁੰਦੇ ਹਨ ਅਤੇ ਦੂਸਰਾ ਘਰ ਅਜਿਹਾ ਘਰ ਆਉਂਦਾ ਹੈ ਜਿਸ ਵਿੱਚ ਇੱਕ ਹੀ ਸੁਰਾਖ ਹੁੰਦਾ ਹੈ। ਸੰਗਤ ਜੀ, ਪੁਰਾਣੇ ਸ਼ਾਸਤਰਾਂ ਵਿੱਚ ਇਹ ਜ਼ਿਕਰ ਕੀਤਾ ਗਿਆ ਹੈ ਕਿ ਪੁਰਾਣੇ ਸਮੇਂ ਵਿੱਚ ਘਰਾਂ ਵਿੱਚ ਇਸ ਦੇ ਘਰ ਤੋਂ ਅੰਦਾਜ਼ਾ ਲਗਾ ਕੇ ਇਹ ਜਾਣਿਆ ਜਾਂਦਾ ਸੀ ਕਿ ਘਰ ਵਿੱਚ ਗਰਭਵਤੀ ਔਰਤ ਕੋਲ ਜੋ ਬੱਚਾ ਜਨਮ ਲੈਣ ਵਾਲਾ ਹੈ, ਉਹ ਇੱਕ ਮੁੰਡਾ ਹੋਵੇਗਾ ਜਾਂ ਕੁੜੀ। ਸੰਗਤ ਜੀ, ਅਜਿਹਾ ਮੰਨਿਆ ਜਾਂਦਾ ਸੀ ਕਿ ਕਿ ਕਈ ਸੁਰਾਖਾਂ ਵਾਲਾ ਘਰ ਇੱਕ ਕੁੜੀ ਦੇ ਹੋਣ ਦੀ ਸੰਕੇਤ ਦਿੰਦਾ ਹੈ ਅਤੇ ਇੱਕ ਸੁਰਾਖ ਵਾਲਾ ਘਰ ਬੇਟੇ ਦੇ ਜਨਮ ਲੈਣ ਬਾਰੇ ਸੰਕੇਤ ਦਿੰਦਾ ਸੀ। ਪਰ ਸੰਗਤ ਜੀ, ਅੱਜ ਕੱਲ੍ਹ ਲੋਕ ਇਹਨਾਂ ਗੱਲਾਂ ਬਾਰੇ ਧਿਆਨ ਨਹੀਂ ਦਿੰਦੇ, ਕਿਉਂਕਿ ਸੰਗਤ ਜੀ, ਪੁਰਾਣੇ ਸਮਿਆਂ ਵਿੱਚ ਬੇਟੀ ਦੇ ਘਰ ਜਨਮ ਲੈਣ ਤੇ ਸੋਗ ਮਨਾਇਆ ਜਾਂਦਾ ਸੀ, ਪਰ ਅੱਜ ਦੇ ਸਮੇਂ ਵਿੱਚ ਬੇਟੀ ਹੋਵੇ ਜਾਂ ਬੇਟਾ, ਦੋਨਾਂ ਨੂੰ ਇੱਕ ਬਰਾਬਰ ਹੀ ਸਮਝਿਆ ਜਾਂਦਾ ਹੈ, ਜੋ ਕਿ ਬਹੁਤ ਹੀ ਚੰਗੀ ਗੱਲ ਹੈ। ਪਰ ਸੰਗਤ ਜੀ, ਇਸ ਦੇ ਨਾਲ ਨਾਲ ਲੋਕ ਹੋਰ ਗੱਲਾਂ ਬਾਰੇ ਵੀ ਲੋਕ ਅੰਦਾਜ਼ੇ ਲਗਾਉਂਦੇ ਸਨ ਕਿ ਇਹ ਸਾਡੇ ਘਰ ਮਿੱਟੀ ਦਾ ਘਰ ਕਿਉਂ ਬਣਾ ਰਹੀ ਹੈ ਅਤੇ ਇਸ ਦਾ ਘਰ ਸਾਡੇ ਕਿਸ ਜਗ੍ਹਾ ਤੇ ਆਪਣਾ ਘਰ ਬਣਾਉਣਾ, ਘਰ ਕਿੰਨੇ ਸੁਰਾਖਾਂ ਵਾਲਾ ਬਣਾਉਣਾ ਅਤੇ ਕਿੰਨੀ ਦੇਰ ਉਸ ਘਰ ਵਿੱਚ ਰਹਿਣਾ। ਇਹ ਸਾਰੀਆਂ ਗੱਲਾਂ ਸਾਡੇ ਆਉਣ ਵਾਲੇ ਸਮੇਂ ਬਾਰੇ ਸਾਡੇ ਆਉਣ ਵਾਲੇ ਸਮੇਂ ਬਾਰੇ ਬਹੁਤ ਜ਼ਰੂਰੀ ਹਨ।
ਸੰਗਤ ਜੀ, ਇੱਕ ਚੀਜ਼ ਧਿਆਨ ਨਾਲ ਦੇਖਿਓ ਕਿ ਇਹ ਆਪਣਾ ਘਰ ਇੱਕ ਦੂਜੇ ਦੇ ਨਾਲ ਜੋੜ ਕੇ ਬਣਾ ਰਹੀ ਹੈ। ਕਈ ਵਾਰ ਤੁਸੀਂ ਦੇਖਿਆ ਹੋਵੇਗਾ ਕਿ ਇਹ ਇਹ ਆਪਣਾ ਮਿੱਟੀ ਦਾ ਘਰ ਜਦੋਂ ਵੀ ਬਣਾਉਂਦੀ ਹੈ, ਆਪਣਾ ਦੂਸਰਾ ਘਰ ਵੀ ਨਾਲ ਜੋੜ ਕੇ ਬਣਾਉਣ ਲੱਗ ਜਾਂਦੀ ਹੈ। ਇਸ ਦਾ ਮਤਲਬ ਇਹ ਹੁੰਦਾ ਹੈ ਕਿ ਤੁਸੀਂ ਜਲਦ ਹੀ ਘਰ ਵਿੱਚ ਤੁਸੀਂ ਕੋਈ ਨਵਾਂ ਕੰਮ ਸ਼ੁਰੂ ਕਰੋਗੇ। ਉਹ ਨਵਾਂ ਕੰਮ ਕਿਸੇ ਵੀ ਤਰ੍ਹਾਂ ਦਾ ਹੋ ਸਕਦਾ ਹੈ, ਉਹ ਨਵਾਂ ਘਰ ਵੀ ਹੋ ਸਕਦਾ ਹੈ, ਉਹ ਘਰ ਵਿੱਚ ਕਿਸੇ ਵੀ ਪ੍ਰਕਾਰ ਦਾ ਕੰਮ ਹੋ ਸਕਦਾ ਹੈ, ਜਿਵੇਂ ਕਿ ਘਰ ਨੂੰ ਰੰਗ ਕਰਵਾਉਣਾ ਜਾਂ ਘਰ ਦੇ ਉੱਪਰ ਕੋਈ ਚੁਬਾਰਾ ਪਾਉਣਾ। ਇਸੇ ਤਰ੍ਹਾਂ ਹੀ ਸੰਗਤ ਜੀ, ਜੇਕਰ ਇਹ ਘਰਕੀਣੀ ਮੱਖੀ ਤੁਹਾਡੇ ਘਰ ਦੇ ਪੂਜਾ ਪਾਠ ਵਾਲੇ ਕਮਰੇ ਵਿੱਚ ਜੇਕਰ ਉਸ ਜਗ੍ਹਾ ਤੇ ਆਪਣਾ ਘਰ ਬਣਾਉਂਦੀ ਹੈ, ਤਾਂ ਸੰਗਤ ਜੀ, ਇਹ ਇਸ ਗੱਲ ਦਾ ਪ੍ਰਤੀਕ ਮੰਨਿਆ ਜਾਂਦਾ ਹੈ ਕਿ ਤੁਹਾਡੀ ਸਾਰੀ ਅਰਦਾਸ ਪੂਰੀ ਹੋਵੇਗੀ। ਜੋ ਤੁਹਾਡੀਆਂ ਮਨੋਕਾਮਨਾ ਹਨ, ਜੋ ਅੱਜ ਤੱਕ ਤੁਸੀਂ ਪਰਮਾਤਮਾ ਤੋਂ ਮੰਗਿਆ ਹੈ ਪਰ ਕਦੇ ਵੀ ਤੁਹਾਨੂੰ ਨਹੀਂ ਮਿਲਿਆ, ਤਾਂ ਸੰਗਤ ਜੀ, ਹੁਣ ਉਹ ਅਰਦਾਸਾਂ ਤੁਹਾਡੀਆਂ ਜ਼ਰੂਰ ਪੂਰੀਆਂ ਹੋਣਗੀਆਂ। ਜੇਕਰ ਤੁਹਾਡੇ ਪੂਜਾ ਪਾਠ ਵਾਲੀ ਜਗ੍ਹਾ ਕੋਲ ਇਹ ਆਪਣਾ ਘਰ ਬਣਾਉਂਦੀ ਹੈ, ਤਾਂ ਉਹ ਤੁਹਾਡੇ ਜੋ ਵੀ ਹਿੱਸੇ 'ਚ ਹੈ, ਉਹ ਤੁਹਾਡੇ ਹਿੱਸੇ ਸਭ ਕੁਝ ਪੈ ਜਾਵੇਗਾ ਜੋ ਤੁਸੀਂ ਹੁਣ ਤੱਕ ਮੰਗਿਆ ਹੋਵੇਗਾ। ਇਸੇ ਤਰ੍ਹਾਂ ਹੀ ਸੰਗਤ ਜੀ, ਜੇਕਰ ਇਹ ਵਾਰ-ਵਾਰ ਇਸ ਕਰਕੇ ਆਪਣੇ ਇਹ ਘਰ ਆਉਂਦੀ ਹੈ, ਵਾਰ-ਵਾਰ ਆਪਣੇ ਮੂੰਹ ਵਿੱਚ ਮਿੱਟੀ ਲਿਆ ਕੇ ਆਪਣਾ ਘਰ ਬਣਾਉਂਦੀ ਹੈ, ਤਾਂ ਇਹ ਬਹੁਤ ਚੰਗਾ ਸੰਕੇਤ ਸਾਡੇ ਘਰ ਲਈ ਮਿਲਦਾ ਹੈ ਜੀ। ਇੱਕ ਗੱਲ ਸੰਗਤ ਜੀ, ਤੁਸੀਂ ਧਿਆਨ ਰੱਖਣਾ, ਜਦੋਂ ਵੀ ਤੁਹਾਨੂੰ ਇਸ ਮੱਖੀ ਦਾ ਘਰ ਮਿਲਦਾ ਹੈ, ਕਦੇ ਵੀ ਉਸ ਘਰ ਨੂੰ ਤੁਸੀਂ ਤੋੜਨ ਦੀ ਕੋਸ਼ਿਸ਼ ਨਹੀਂ ਕਰਨੀ। ਸੰਗਤ ਜੀ, ਉਸ ਮਿੱਟੀ ਦੇ ਘਰ ਵਿੱਚ ਨਾ ਉਸਦੇ ਬੱਚੇ ਹੁੰਦੇ ਹਨ,
ਭਾਵ ਕਿ ਉਸ ਵਿੱਚ ਉਹ ਆਪਣੇ ਆਂਡੇ ਦੇ ਦੇ ਕੇ ਚਲੀ ਜਾਂਦੀ ਹੈ, ਜਿਸ ਨਾਲ ਜਦੋਂ ਉਹ ਬੱਚੇ ਵੱਡੇ ਹੁੰਦੇ ਹਨ ਤਾਂ ਉਸ ਵਿੱਚ ਹੀ ਉਸ ਘਰ ਵਿੱਚ ਹੀ ਉਹ ਆਪਣਾ ਰੈਣ ਬਸੇਰਾ ਬਣਾ ਲੈਂਦੇ ਹਨ। ਕਦੇ ਵੀ ਸਾਨੂੰ ਇਹਨਾਂ ਦੇ ਘਰ ਨੂੰ ਨਹੀਂ ਤੋੜਨਾ ਚਾਹੀਦਾ। ਇਸ ਤਰ੍ਹਾਂ ਕਰਨ ਦੇ ਨਾਲ ਕੁਦਰਤ ਨਾਰਾਜ਼ ਹੁੰਦੀ ਹੈ, ਜਿਸ ਕਰਕੇ ਅੱਗੇ ਜਾ ਕੇ ਸਾਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਕਈ ਲੋਕ ਸੋਚਦੇ ਹਨ ਕਿ ਅਸੀਂ ਕਿਸੇ ਦੇ ਨਾਲ ਠੱਗੀ ਨਹੀਂ ਮਾਰੀ, ਕਿਸੇ ਦਾ ਬੁਰਾ ਨਹੀਂ ਕੀਤਾ, ਫਿਰ ਵੀ ਸਾਡੇ ਨਾਲ ਇੰਨਾ ਬੁਰਾ ਕਿਉਂ ਹੁੰਦਾ ਹੈ?
ਸੰਗਤ ਜੀ, ਇਹੀ ਕਾਰਨ ਹੁੰਦੇ ਹਨ ਇਹਨਾਂ ਗਲਤੀਆਂ ਜੋ ਸਾਡੇ ਤੋਂ ਜਾਣੇ ਅਣਜਾਣੇ ਵਿੱਚ ਹੋ ਜਾਂਦੀਆਂ ਹਨ। ਹੁਣ ਸੰਗਤ ਜੀ, ਕਈ ਲੋਕ ਇਹ ਸੋਚਦੇ ਹੋਣਗੇ ਕਿ ਅਸੀਂ ਤਾਂ ਇਹ ਪਹਿਲਾਂ ਹੀ ਕਰ ਦਿੱਤਾ ਹੈ, ਭਾਵ ਕਿ ਸਾਨੂੰ ਪਤਾ ਹੀ ਨਹੀਂ ਸੀ, ਅਸੀਂ ਬਿਨਾਂ ਸੋਚੇ ਸਮਝੇ ਉਹਨਾਂ ਦਾ ਘਰ ਤੋੜ ਦਿੱਤਾ ਹੈ, ਕੀ ਹੁਣ ਸਾਨੂੰ ਪਾਪ ਲੱਗੇਗਾ? ਸੰਗਤ ਜੀ, ਜੇਕਰ ਗਲਤੀ ਅਣਜਾਣੇ ਵਿੱਚ ਹੁੰਦੀ ਹੈ ਤਾਂ ਇਸ ਦਾ ਪਾਪ ਸਾਨੂੰ ਨਹੀਂ ਲੱਗਦਾ, ਪਰ ਤੁਸੀਂ ਅਗਲੀ ਵਾਰ ਜ਼ਰੂਰ ਧਿਆਨ ਦੇ ਵਿੱਚ ਰੱਖਣਾ ਹੈ ਜੀ, ਕਿਉਂਕਿ ਉਸ ਮਿੱਟੀ ਦੇ ਘਰ ਵਿੱਚ ਹਮੇਸ਼ਾ ਮੱਖੀ ਆਪਣੇ ਬੱਚੇ ਨੂੰ ਪਾਲ ਕੇ ਜਾਂਦੀ ਹੈ। ਤਾਂ ਅਗਲੀ ਵਾਰ ਤੁਸੀਂ ਕੁਦਰਤ ਦੇ ਵੈਰੀ ਨਾ ਬਣੋ। ਸੰਗਤ ਜੀ, ਕਈ ਵਾਰ ਕੀ ਹੁੰਦਾ ਹੈ ਕਿ ਇਹ ਘਰਕੀਣੀ ਮੱਖੀ ਆਪਣਾ ਘਰ ਲੱਕੜ ਦੇ ਸਮਾਨ ਉੱਤੇ ਬਣਾ ਲੈਂਦੀ ਹੈ, ਜਿਵੇਂ ਕਿ ਬੈੱਡ ਉੱਪਰ, ਅਲਮਾਰੀ ਉੱਪਰ ਜਾਂ ਸੰਗਤ ਜੀ ਲੱਕੜ ਦੇ ਸੋਫੇ ਉੱਪਰ। ਤਾਂ ਸੰਗਤ ਜੀ, ਇਹ ਇੱਕ ਚੰਗਾ ਸੰਕੇਤ ਮਿਲਦਾ ਹੈ। ਇਹ ਇਸ ਗੱਲ ਦਾ ਸੰਕੇਤ ਹੁੰਦਾ ਹੈ ਕਿ ਘਰ ਵਿੱਚ ਕਿ ਲੱਕੜ ਉੱਪਰ ਜਦ ਮਿੱਟੀ ਦਾ ਘਰ ਬਣ ਜਾਂਦਾ ਹੈ ਤਾਂ ਇਸ ਦਾ ਭਾਵ ਇਹ ਹੁੰਦਾ ਹੈ ਕਿ ਅਸੀਂ ਕਿ ਘਰ ਵਿੱਚ ਅਸੀਂ ਕੋਈ ਨਵਾਂ ਸਮਾਨ ਲਿਆ ਕੇ ਰੱਖਣ ਵਾਲੇ ਹਾਂ। ਕੋਈ ਵੀ ਨਵੀਆਂ ਚੀਜ਼ਾਂ ਹੋ ਸਕਦੀਆਂ ਹਨ ਜੋ ਸਾਨੂੰ ਖੁਸ਼ੀ ਦਿੰਦੀਆਂ ਹਨ। ਸੰਗਤ ਜੀ, ਰਸੋਈ ਵਿੱਚ ਇਸ ਦਾ ਘਰ ਬਣਾਉਣਾ ਚੰਗਾ ਸੰਕੇਤ ਨਹੀਂ ਮੰਨਿਆ ਜਾਂਦਾ। ਸ਼ਾਸਤਰਾਂ ਵਿੱਚ ਲਿਖਿਆ ਗਿਆ ਹੈ ਕਿ ਚੁੱਲ੍ਹੇ ਚੌਂਕੇ ਕੋਲ ਜੇਕਰ ਇਸ ਦਾ ਘਰ ਬਣਦਾ ਹੈ ਤਾਂ ਹਮੇਸ਼ਾ ਇਸ ਦੇ ਘਰ ਨੂੰ ਸੇਕ ਲੱਗਦਾ ਰਹੇਗਾ। ਇਹ ਇਸ ਗੱਲ ਦਾ ਪ੍ਰਤੀਕ ਹੁੰਦਾ ਹੈ ਕਿ ਕਿ ਘਰ ਵਿੱਚ ਕੋਈ ਵੀ ਸਮੱਸਿਆ ਆ ਸਕਦੀ ਹੈ, ਪਰ ਸੰਗਤ ਜੀ, ਇਹ ਸਮੱਸਿਆ ਕੋਈ ਜ਼ਿਆਦਾ ਵੱਡੀ ਨਹੀਂ ਹੋਵੇਗੀ। ਇਹ ਵੀ ਨਹੀਂ ਸੋਚਣਾ ਕਿ ਅਸੀਂ ਇਸ ਮੱਖੀ ਦਾ ਘਰ ਤੋੜ ਦਈਏ। ਕਦੇ ਵੀ ਹੋ ਜਾਵੇ, ਪਰ ਇਸ ਦਾ ਘਰ ਤੁਸੀਂ ਨਹੀਂ ਤੋੜਨਾ। ਜੇਕਰ ਤੁਸੀਂ ਇਸ ਦੇ ਘਰ ਨੂੰ ਤੋੜ ਦਿੰਦੇ ਹੋ ਤਾਂ ਤੁਹਾਡੇ ਪਾਪਾਂ ਵਿੱਚ ਵਾਧਾ ਹੋਵੇਗਾ। ਇਸੇ ਕਰਕੇ ਸੰਗਤ ਜੀ, ਇਹ ਕੁਝ ਸੰਕੇਤ ਸਨ। ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ Dhan Dhan baba deep Singh ji ਜ਼ਰੂਰ ਲਿਖਿਓ।